Ludhiana ਦੇ Amarpura Isa Nagari 'ਚ ਸ਼ਰਾਬ ਦਾ ਠੇਕਾ ਖੁੱਲ੍ਹਦਾ, ਜਿਸ ਤੋਂ ਬਾਅਦ ਲੋਕ ਉਸ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ। ਦੱਸਦੇ ਹੈ ਕਿ ਠੇਕਾ ਬਿਨਾਂ ਮਨਜ਼ੂਰੀ ਤੋਂ ਖੋਲ੍ਹਿਆ ਗਿਆ, ਇਹ ਲੋਕਾਂ ਦਾ ਕਹਿਣਾ ਹੈ। ਦੂਜੇ ਪਾਸੇ ਪੁਲਿਸ ਮੌਕੇ ਤੇ ਪੁੱਜਦੀ ਹੈ, ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਠੇਕਾ ਧਾਰਕਾਂ ਦਾ ਇਹ ਕਹਿਣਾ ਹੈ ਕਿ ਇਹ ਸਰਕਾਰ ਤੋਂ ਮਾਨਤਾ ਪ੍ਰਾਪਤ ਠੇਕਾ ਹੈ, ਇਸ ਦੀ ਪੂਰੀ ਮਨਜ਼ੂਰੀ ਦੇ ਨਾਲ ਇਸ ਠੇਕੇ ਨੂੰ ਲਿਆ ਗਿਆ ਹੈ, ਜਿਸ ਤੋਂ ਬਾਅਦ ਦੋਹਾਂ ਧਿਰਾਂ ਆਪਸ 'ਚ ਉਲਝ ਜਾਂਦੀਆਂ ਨੇ।
ਹਾਂਜੀ ਸਰ, ਕੀ ਮਾਮਲਾ ਹੈ?
ਭਾਜੀ, ਇੱਥੇ ਸ਼ਰਾਬ ਦਾ ਠੇਕਾ ਖੋਲ੍ਹ ਲਿਆ ਨਜਾਇਜ਼, ਪਰਮਿਸ਼ਨ ਹੈ ਨਹੀਂ ਕਿ ਐਕਸਾਈਜ਼ ਡਿਪਾਰਟਮੈਂਟ ਤੋਂ ਪਤਾ ਕੀਤਾ ਕਿ ਇਹਨਾਂ ਨੇ ਪਰਮਿਸ਼ਨ ਹਲੇ ਲਾਇਸੈਂਸ ਲਿਆ ਨਹੀਂ ਹੈਗਾ ਤੇ ਉਹੀ ਕੰਪਲੇਂਟ ਕੀਤੀ, ਮੁਲਾਜ਼ਮ ਆਏ ਹੈਗੇ ਆ। ਪਿਛਲੇ ਸਾਲ ਵੀ ਇਹਨਾਂ ਨੇ ਖੋਲ੍ਹ ਲਿਆ ਸੀਗਾ ਤੇ ਇਹ ਉਦੋਂ ਕੰਪਲੇਂਟ ਕੀਤੀ ਸੀ, ਸੀਲ ਕਰਤਾ ਸੀਗਾ। ਹੁਣ ਆਹ ਮੁਲਾਜ਼ਮ ਆ ਕੇ ਆਪਣੀ ਕਾਰਵਾਈ ਕਰ ਰਹੇ ਆ ਜੀ।
ਕਿਹੜੀ ਜਗ੍ਹਾ ਹੈ ਜੀ, ਜਗ੍ਹਾ?
Amarpura Isa Nagari ਪੁਲੀ ਹੈ ਜੀ।
ਪਰਮਿਸ਼ਨ ਹੈ ਨਹੀਂ ਨਾ?
ਨਹੀਂ ਹੈਗੀ।
ਭਾਈ ਸਾਹਿਬ, ਇਹ ਸਰਕਾਰੀ ਮਨਜ਼ੂਰ ਠੇਕਾ ਹੈ। ਸਰਕਾਰ ਦੀ ਪਾਲਿਸੀ ਦੇ ਅਧੀਨ ਅਸੀਂ ਲਿੱਤਾ ਹੈ। ਸ਼ਿਵਾ ਗਰੁੱਪ ਜਨਕਪੁਰੀ ਸਰਕਲ ਦਾ ਇਹ ਠੇਕਾ ਹੈ, ਜਿਹਦੀ ਇਸ ਅ, ਤੇਰਾਂ ਠੇਕਿਆਂ ਦੀ ਇੱਕ ਗਰੁੱਪ ਹੁੰਦਾ ਹੈ, ਜਿਹਦੇ ਚੋਂ ਇੱਕ ਇਹ ਠੇਕਾ ਹੈ। ਸਰਕਾਰ ਨੂੰ ਫੀਸ ਜਮ੍ਹਾਂ ਕਰਾ ਕੇ ਅਲਾਟ ਕਰਾਇਆ ਗਿਆ।
ਪਰ ਇਹਨਾਂ ਨੂੰ ਇਤਰਾਜ਼ ਇਹ ਕਹਿ ਰਹੇ ਨੇ ਇੱਥੇ ਪਰਮਿਸ਼ਨ।
ਇਹਨੂੰ ਸਰ ਬਾਜ਼ਾਰ ਹੈ, ਦੇਖੋ ਨਾ, ਮੇਰੀ ਗੱਲ ਸੁਣੋ, ਬਾਜ਼ਾਰ ਇੱਥੇ ਕੋਈ ਡੇਢ ਸੌ ਫੁੱਟ ਤੇ ਕੋਈ ਗੁਰਦੁਆਰਾ ਮੰਦਿਰ ਦਿਖਾ ਦਿਓ, ਕੋਈ ਸਕੂਲ ਦਿਖਾ ਦਿਓ, ਕੋਈ ਡੇਢ ਸੌ ਫੁੱਟ ਤੇ ਕੋਈ ਅਮ, ਧਾਰਮਿਕ ਜਗ੍ਹਾ, ਕੋਈ ਪ੍ਰੋਬਲਮ ਉਹ ਦਿਖਾ ਦਿਓ। ਹੁਣ ਬ- ਸਰਕਾਰ ਦਾ ਬਾਜ਼ਾਰ 'ਚ, ਚੌੜੇ ਬਾਜ਼ਾਰ 'ਚ ਖੁੱਲਿਆ ਹੋਇਆ ਠੇਕਾ। ਤੁਸੀਂ ਇਹ ਦੱਸੋ, ਕਾਰੋਬਾਰ ਬਿਜ਼ਨਸ ਹੈ, ਇੱਥੇ ਕੋਈ ਇਹ ਨਹੀਂ ਵੀ ਓਪਨਲੀ ਕੋਈ ਕਾਨੂੰਨ ਦੀ ਅਵਹੇਲਨਾ ਹੋਏਗੀ, ਉਹ ਕੋਈ ਨਹੀਂ ਹੋਏਗੀ, ਠੀਕ ਹੈ ਨਾ? ਸਰਕਾਰੀ ਕਾਨੂੰਨਾਂ ਮੁਤਾਬਕ ਇਹ ਖੋਲਿਆ ਗਿਆ ਠੇਕਾ।
ਨੋਟ ਕਰਵਾਤਾ, ਉਹ ਪਰਮਿਸ਼ਨ ਚੈੱਕ ਕਰਨਗੇ, ਉਸ ਤੋਂ ਬਾਅਦ ਜੋ ਬਣਦੀ ਹੋਈ ਕਾਰਵਾਈ ਉਹ ਕਰ ਦਾਂਗੇ ਜੀ।
ਠੀਕ ਹੈ, ਜਿਹਨੇ ਕਿ ਕਹਿ ਰਹੇ ਨੇ ਕਿ ਠੇਕਾ ਠੇਕਾ ਨਜਾਇਜ਼ ਹੈ ਕਰ ਰਹੇ ਨੇ।
ਹਾਂਜੀ। ਕੋਈ ਸਰ ਕਰਦੇ ਗੱਲ ਜੀ, ਵੈਰੀਫਾਈ ਕਰਦੇ ਜੀ ਇਹ, ਠੀਕ ਹੈ ਜੀ।
Ludhiana Live ਦੇ ਲਈ ਸਰਾਨਾ ਦੀ ਰਿਪੋਰਟ।